Shiromani Akali Dal ਵੱਲੋਂ PATIALA ਤੋਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਵਿਧਾਨ ਸਭਾ ਦੀ ਚੋਣ ਲੜਨ ਵਾਲੇ ਸਾਬਕਾ ਆਰਮੀ ਚੀਫ ਜਰਨਲ ਜੇ ਜੇ ਸਿੰਘ ਨੇ ਸਾਰੀਆਂ ਕਿਆਸਰਾਈਆਂ ਖਤਮ ਕਰ ਦਿੱਤੀਆਂ ਤੇ ਟਕਸਾਲੀ ਅਕਾਲੀ ਦਲ ਦਾ ਹੱਥ ਫੜ ਲਿਆ। ਜਨਰਲ ਜੇ ਜੇ ਸਿੰਘ ਨੇ ਦਾਅਵਾ ਕੀਤਾ, ਪਹਿਲਾਂ ਉਹਨਾਂ ਦੇਸ਼ ਦੀ ਸੇਵਾ ਵਿੱਚ ਵੱਡੀ ਭੂਮਿਕਾ ਨਿਭਾਈ ਹੈ ਤੇ ਹੁਣ ਸਿਆਸਤ ਵਿੱਚ ਆ ਕੇ ਉਹ ਮੁੜ ਲੋਕਾਂ ਦੀ ਕਚਹਿਰੀ ਵਿੱਚ ਹਾਜ਼ਰ ਹੋਏ ਹੈ। ਜੇ ਜੇ ਸਿੰਘ ਨੇ ਆਖਿਆ, ਅਕਾਲੀ ਦਲ ਨੂੰ ਲੋਕ ਹੁਣ ਮੂੰਹ ਲਾਉਣ ਨੂੰ ਤਿਆਰ ਨਹੀਂ ਹੈ। ਕਾਂਗਰਸ ਤੇ ਸ਼ਬਦੀ ਹਮਲਾ ਕਰਦਿਆਂ ਜਨਰਲ ਦਾ ਕਹਿਣਾ ਹੈ, ਸੱਤਰ ਸਾਲ ਰਾਜ ਕਾਂਗਰਸ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਕੀਤਾ। ਇੱਕ ਸਵਾਲ ਦੇ ਜਵਾਬ ਵਿੱਚ ਟਕਸਾਲੀ ਦਲ ਦੇ ਪ੍ਰਧਾਨ ranjit singh brahmpura ਦਾ ਕਹਿਣਾ ਹੈ, ਜਨਰਲ ਜੇ ਜੇ ਸਿੰਘ ਤੇ ਬੀਰ ਦਵਿੰਦਰ ਸਿੰਘ ਦੇ ਆਉਣ ਨਾਲ ਟਕਸਾਲੀ ਦਲ ਦੀ ਸ਼ਕਤੀ ਹੋਰ ਵੱਧ ਗਈ ਹੈ।
ਜਿਵੇਂ ਕੱਲ੍ਹ ਹੀ ਸਰਦਾਰ ਵੀਰ ਦਵਿੰਦਰ ਸਿੰਘ ਜੀ, ਜੋ ਅਨੰਦਪੁਰ ਸਾਹਿਬ ਹਲਕੇ ਨੂੰ ਪਹਿਲਾਂ ਰਿਪਰੈਜ਼ੈਂਟ ਕਰਦੇ ਰਹੇ ਨੇ, ਉਹ ਤੇ ਉਹਨਾਂ ਦੀ ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਸਾਥੀ ਸਟੂਡੈਂਟ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਕਾਹਲੋਂ ਸਾਹਿਬ ਜੋ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਨੇ, ਉਹ ਵੀ ਸ਼ਾਮਲ ਕੱਲ੍ਹ ਹੋਏ ਨੇ। ਆਉਣ ਵਾਲਾ ਸਮਾਂ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸੁਨਹਿਰੀ ਲੱਗਦਾ ਵਾ, ਕਿਉਂਕਿ ਕਈਆਂ ਬੰਨਿਆਂ ਤੋਂ ਸਾਨੂੰ ਇਹ ਹੁੰਗਾਰਾ ਮਿਲ ਰਿਹਾ, ਉਤਸ਼ਾਹ ਮਿਲ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜੁਆਇਨ ਕਰਨਾ ਚਾਹੁੰਦੇ ਹਾਂ। ਸੋ ਮਹਾਰਾਜ ਮਿਹਰ ਕਰੇ। ਸਾਨੂੰ ਉਹ ਵੀ ਦਿਨ ਪਿੱਛੇ ਥੋੜ੍ਹਾ ਸਮਾਂ ਹੋਇਆ ਚੇਤਾ, ਜਦੋਂ ਲੋਕ ਜਾਂ ਖਾਸ ਕਰਕੇ ਮੀਡੀਆ ਵਾਲੇ ਕਹਿੰਦੇ ਸੀ ਇਹ ਤਿੱਗੜੀ ਆ, ਡਾਕਟਰ ਰਤਨ ਸਿੰਘ ਸਰਦਾਰ sewa singh sekhwan ਬ੍ਰਹਮਪੁਰਾ ਵਾ ਜਾਂ ਕੋਈ ਦੋ ਚਾਰ ਹੋਰ ਨੇ, ਇਹੀ ਪਾਰਟੀ ਆ। ਪਰ ਅੱਜ ਇਹ ਪਾਰਟੀ ਹੌਲੀ ਹੌਲੀ ਇੱਕ ਬਹੁਤ ਵੱਡਾ ਜਿਹੜਾ ਵਾ ਇੱਕ ਕਾਫਲਾ ਬਣ ਜਾ ਰਿਹਾ। ਇਹ ਕਹਿੰਦੇ ਸੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਊਂਗਾ ਤੇ ਟਾਈਮ ਜੋ, ਲੇਕਿਨ ਅੱਜ ਉਹ ਟਾਈਮ ਆ ਗਿਆ।
ਯਾਰ ਬਾਵੇ ਕੀ ਕਰੀ ਜਾਂਦਾ? ਮੈਂ ਹਲਾਤਾ ਮੇਰਾ ਉਹ ਉੱਧਰ ਵੇਖ।
ਦੋਸਤੋ, ਮੈਨੂੰ ਬਹੁਤ ਮਾਣ ਹੈ, ਬਹੁਤ ਗਰਵ ਹੈ ਕਿ ਇਹੋ ਜਿਹਾ ਮੌਕਾ ਮੈਨੂੰ ਮਿਲਿਆ। ਮੈਂ ਆਪਣੇ ਜ਼ਿੰਦਗੀ ਵਿੱਚ ਇਸ ਸਟੇਜ ਤੇ ਆ ਕੇ ਫੈਸਲਾ ਕਰ ਲਿਆ ਸੀਗਾ ਕਿ ਆਪਾਂ ਦੇਸ਼ ਦੇ ਲੋਕਾਂ ਵਾਸਤੇ ਔਰ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਹੈਗੀ। ਉਹ ਸੇਵਾ ਕਿਸ ਰੂਪ 'ਚ ਕਰਾਂਗਾ, ਉਹ ਵੀ ਮੈਂ ਸੋਚ ਲਿਆ ਸੀਗਾ ਕਿ ਰਾਜਨੀਤੀ 'ਚ ਆ ਕੇ ਸਾਫ਼ ਸੁਥਰੀ ਸੇਵਾਦਾਰੀ ਕਰਾਂਗਾ, ਰਾਜ ਨਹੀਂ ਕਰਾਂਗਾ। ਮੌਕਾ ਦਿੱਤਾ ਤੇ ਸੋਲਾਂ ਆਨੇ ਕੰਮ ਕਰਕੇ ਦਿਖਾਵਾਂਗਾ। ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ, ਉਹਨਾਂ ਨੇ ਮੈਨੂੰ ਮਾਣ ਦਿੱਤਾ, ਹਿੱਸਾ ਬਣ ਗਿਆ। ਤੁਹਾਡੇ ਸਾਹਮਣੇ ਪੇਸ਼ ਹਾਂ, ਪੰਜਾਬ ਦੇ ਸਾਹਮਣੇ ਪੇਸ਼ ਹਾਂ, ਹਿੰਦੁਸਤਾਨ ਦੇ ਸਾਹਮਣੇ ਪੇਸ਼ ਹਾਂ, ਸਾਰੇ ਪੰਜਾਬੀ ਜਿਹੜੇ ਦੁਨੀਆ ਭਰ 'ਚ ਨੇ ਉਹਨਾਂ ਸਾਹਮਣੇ ਪੇਸ਼ ਹਾਂ। ਮੈਂ ਖੁੱਲ੍ਹੀ ਕਿਤਾਬ ਹਾਂ। ਜਦੋਂ ਮੈਂ ਅਸੈਂਬਲੀ ਇਲੈਕਸ਼ਨ ਲੜਿਆ ਸੀ ਪਟਿਆਲੇ ਤੋਂ, ਮੈਂ ਆਪਣਾ ਕਾਰਡ ਦਿੱਤਾ, ਸਾਰੇ ਕੈਂਡੀਡੇਟ ਕਾਰਡ ਦਿੰਦੇ। ਮੇਰੇ ਕਾਰਡ 'ਚ ਇੱਕ ਫਰਕ ਸੀਗਾ। ਮੈਂ ਲੋਕਾਂ ਨੇ ਦੇਖ ਲਓ, ਇੱਕ ਲੱਖ ਛਪਾਏ ਨੇ, ਉਹਦੇ 'ਚ ਇੱਕ ਚੀਜ਼ ਫਰਕ ਹੈ ਜਿਹੜੀ ਦੂਜਿਆਂ 'ਚ ਨਹੀਂ ਹੈ। ਯਾਰ ਦੇਖੋ, ਹੁਣ ਲੱਭੀ ਨਾ। ਸੈਂਟਰ ਵਿੱਚ ਮੇਰਾ ਮੋਬਾਈਲ ਨੰਬਰ ਸੀ, ਆਹ ਮੋਬਾਈਲ ਹੁਣ ਵੀ ਮੇਰੇ ਕੋਲ ਹੈਗਾ। ਮੈਂ ਕਿਹਾ ਕਿਹੜਾ ਕੈਂਡੀਡੇਟ ਆਪਣਾ ਮੋਬਾਈਲ ਨੰਬਰ ਦਿੰਦਾ ਪਰਸਨਲ ਜਿਹੜਾ ਮੇਰੇ ਕੋਲ ਹੈਗਾ? ਖੁੱਲ੍ਹੀ ਕਿਤਾਬ, ਚੌਵੀ ਘੰਟੇ ਅਵੇਲੇਬਲ ਔਰ ਸਾਰੇ ਦਰਵਾਜ਼ੇ ਖੁੱਲ੍ਹੇ, ਨਾ ਕੋਈ ਪਹਿਰਾ ਨਾ ਕੁਛ। ਅਸੀਂ ਯਾਰ ਮਨ 'ਚ ਸੇਵਾ ਕਰਨ ਵਾਸਤੇ ਆਏ ਹਾਂ। ਤੇ ਜਦੋਂ ਕਨਸਟੀਟਿਊਸ਼ਨ ਬਣਦੀ ਹੈ, ਸਾਡੀ ਕਨਸਟੀਟਿਊਸ਼ਨ ਦੁਨੀਆ ਦੀ ਬੈਸਟ ਕਨਸਟੀਟਿਊਸ਼ਨ, ਸਾਡੀ ਦੇਸ਼ ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੇਸੀ ਹੈ। ਉਹ ਡੈਮੋਕ੍ਰੇਸੀ ਕੀ ਕਹਿੰਦੇ? ਪਹਿਲੇ ਪੇਜ ਤੇ ਲਿਖਿਆ ਹੋਇਆ, government of the people, for the people, by the people. ਦੋਸਤੋ, ਇਹ ਕਈ ਲੋਕ ਜਿਹੜੇ ਨੇ ਇਲੈਕਟ ਹੋਣ ਤੋਂ ਬਾਅਦ ਪੀਪਲ ਨੂੰ ਗਾਇਬ ਕਰਤਾ ਉੱਥੋਂ। For me, for by me and for people like me. ਉਹ ਯਾਰ, ਇਹ ਕਨਸਟੀਟਿਊਸ਼ਨ ਬਣਾਉਣ ਵਾਲੇ ਨੇ ਇੰਨੀ ਮਿਹਨਤ ਕੀਤੀ ਸੀ, ਰਾਜ ਨਹੀਂ ਕਰਨ ਤੁਹਾਨੂੰ। ਇਹ ਕਹਿੰਦੇ ਹੁਣ ਸਾਡਾ ਰਾਜ ਹੈ, ਫਿਰ ਤੁਹਾਡਾ ਹੋ ਜਾਊਗਾ, ਫਿਰ ਤੁਹਾਡਾ ਹੋ ਜਾਊਗਾ। ਭਾਈ, ਰਾਜ ਨਹੀਂ ਹੈ, ਸੇਵਾ ਕਰਨੀ ਤੇ ਕਰੋ। You are in public service. ਅੰਗਰੇਜ਼ਾਂ ਨੇ ਬੜੀ ਅੱਛੀ ਤਰੀਕੇ ਨਾਲ ਡੈਮੋਕ੍ਰੇਸੀ ਸਮਝਾਈ ਹੈ। ਪਬਲਿਕ ਸਰਵਿਸ ਦਾ ਮਤਲਬ ਕੀ ਹੁੰਦਾ? ਲੋਕਾਂ ਦੀ ਨੌਕਰੀ, ਲੋਕਾਂ ਦੀ ਸੇਵਾ। ਇਹ ਕਹਿੰਦੇ ਜੀ ਅਸੀਂ ਪਬਲਿਕ ਰੂਲ, ਰਾਜ ਹੈਗਾ। ਇਹ ਗਲਤ ਹੈ। ਵੋਟ ਲੈ ਕੇ ਵੋਟਾਂ ਤੋਂ ਬਾਅਦ ਉਹ ਸੋਚਦੇ ਨੇ ਹੁਣ ਸਾਡਾ ਰਾਜ ਹੈ। ਉਹਨਾਂ ਨੂੰ ਬੋਲੋ ਜੀ ਤੁਹਾਨੂੰ ਗੱਲ, ਤੁਹਾਡੇ ਨਾਲ ਗੱਲ ਕਰਨੀ, ਕਹਿੰਦੇ ਉਹ ਅਵੇਲੇਬਲ ਨਹੀਂ। ਉਹਨਾਂ ਦਾ ਪੀਏ ਹੈ, ਪੀਏ ਤੋਂ ਥੱਲੇ ਪੀਏ, ਤੀਜਾ ਪੀਏ ਤੇ ਪੀਏ, ਤੀਜਾ ਪੀਏ। ਕਿੱਥੇ ਜਾਓਗੇ ਯਾਰ ਤੁਸੀਂ? ਕਿਸ ਤਰ੍ਹਾਂ ਮਿਲੇਗਾ ਉਹ ਤੁਹਾਡਾ ਨੇਤਾ? ਜੇ ਨਹੀਂ ਮਿਲ ਸਕਦਾ, ਫਿਰ ਉਹ ਸੇਵਾ ਨਹੀਂ ਕਰ ਰਿਹਾ। ਜੇ ਸੇਵਾ ਨਹੀਂ ਕਰ ਰਿਹਾ, ਉਹਦਾ ਕੋਈ ਮਤਲਬ ਹੀ ਨਹੀਂ ਅਹੁਦੇ ਤੇ ਬੈਠਣ ਦਾ। ਤੇ ਅੱਜ ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਇਸ ਤਰ੍ਹਾਂ ਬਾਸਕਟਬਾਲ ਕਹਿੰਦੇ ਟਾਈਮ ਆਊਟ, ਮਤਲਬ ਤੁਹਾਡਾ ਸਮਾਂ ਖਤਮ ਹੋਣਾ ਹੈ। ਕੰਮ ਕਰਨਾ ਤੇ ਕਰੋ, ਨਹੀਂ ਤੇ ਮੈਦਾਨ ਛੱਡੋ, ਹੋਰ ਲੋਕਾਂ ਨੂੰ ਕੰਮ ਕਰਨ ਦਿਓ। ਆਹ ਗੱਲ ਹੈ, ਸਿੱਧੀ ਕਹਿ ਰਿਹਾ, ਮੌਕਾ ਦਿਓਗੇ।